ਹਾਂਜੀ, ਕਿ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਪੰਜਾਬ ਦੇ ਪ੍ਰਤੀ ਇੱਕ ਗੱਲ ਕਰਾਂਗੇ, ਬਣੇ ਰਹੋ ਵੀਡੀਓ ਤੇ, ਵੀਡੀਓ ਨੂੰ ਸਕਿੱਪ ਨਾ ਕਰੋ, ਕਿਉਂਕਿ ਜੋ ਗੱਲ ਕਰਾਂਗੇ ਆਪਾਂ ਅੱਜ ਪੰਜਾਬ ਸਰਕਾਰ ਦੀ ਜਾਂ ਪੰਜਾਬ ਦੇ ਮੁੱਦਿਆਂ ਤੇ ਜਾਂ ਆਮ ਲੋਕਾਂ ਤੇ, ਆਮ ਜਨਤਾ, ਕਿਉਂਕਿ ਜਿਵੇਂ ਲੈ ਕੇ ਚਿੱਪ ਵਾਲੇ ਮੀਟਰਾਂ ਨੂੰ ਮੈਂ ਪਹਿਲਾਂ ਵੀ ਕਈ ਵੀਡੀਓ ਪਾ ਚੁੱਕਿਆ ਵੀ ਸਾਰੇ ਪੰਜਾਬੀਆਂ ਨੂੰ ਅਲਰਟ ਕਰ ਰਿਹਾ ਵੀ ਗੌਰ ਕਰ ਲਓ। ਕਿਉਂਕਿ ਜੇ ਗੱਲ ਕਰੀਏ ਹੁਣ ਚਿੱਪ ਵਾਲੇ ਮੀਟਰਾਂ ਦੀ, ਜੇ ਹੁਣ ਫੋਨ ਤੋਂ ਲਾ ਲਓ ਆਪਾਂ, ਫੋਨ ਦੇ ਵਿੱਚ ਰੀਚਾਰਜ ਮੁੱਕ ਜਾਂਦਾ ਵੀ ਸਾਰ ਲੈਂਦੇ ਆ, ਇੱਕ ਅੱਧਾ ਦਿਨ ਲੰਘਾ ਲੈਂਦਾ ਕੋਈ ਵੀ ਆ। ਮੰਨ ਲਓ ਜੇ ਗੱਲ ਕਰੀਏ ਕਿਸੇ ਦੇ ਬੱਚਾ ਜਾਂ ਬਜ਼ੁਰਗ ਢਿੱਲਾ ਮੱਸਾ ਪਿਆ ਹੁੰਦਾ ਗਰਮੀ ਦੇ ਵਿੱਚ, ਜਾਂ ਕਿਸੇ ਦੇ ਪਸ਼ੂ ਕੁਝ ਕਿਵੇਂ ਵੀ ਲਾ ਲਓ ਢਿੱਲਾ ਮਿੱਸਾ, ਕੋਈ ਰਿਸ਼ਤੇਦਾਰ, ਜਾਂ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਮੰਨ ਲਓ ਬਹੁਤ ਗਰਮੀ ਪੈਂਦੀ ਆ, ਮੰਦੇ ਹਾਲ ਹੋ ਜਾਂਦੇ ਆ, ਮੰਨ ਲਓ ਦਿਨ ਲੰਘਾਉਣਾ ਜਾਂ ਰਾਤ। ਜੇ ਗੱਲ ਕਰੀਏ ਹੁਣ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ, ਪਹਿਲਾਂ ਵੀ ਵੀਡੀਓ ਪਾ ਚੁੱਕਿਆ ਮੈਂ, ਤੇ ਹੁਣ ਪੰਜਾਬ ਸਰਕਾਰ ਦੇ ਮੰਨ ਲਓ ਕਿਸਾਨ ਮਜ਼ਦੂਰਾਂ ਨੇ ਏਕਤਾ ਮੰਨ ਲਓ ਜਿੰਦਾਬਾਦ। ਜੇ ਹੁਣ ਗੱਲ ਕਰੀਏ ਤੇ ਪਹਿਲਾਂ ਤੁਹਾਨੂੰ ਥੋੜ੍ਹੀ ਸਪੀਚ ਸੁਣਾ ਦਈਏ, ਫੇਰ ਕਰਾਂਗੇ ਪੰਜਾਬੀਓ ਵਿਚਾਰ ਸਾਂਝੇ। ਬਣੇ ਰਹੋ ਵੀਡੀਓ ਤੇ ਵੀ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਕਿੱਦਾਂ ਕੀ ਗੱਲਬਾਤ ਬਣਦੀ ਆ।
ਇੱਕ ਵਾਰ ਫਿਰ ਤੋਂ ਹੱਲਾ ਬੋਲ ਦਿੱਤਾ ਗਿਆ। ਵੱਖ-ਵੱਖ ਪਿੰਡਾਂ ਦੇ ਵਿੱਚ ਘਰਾਂ 'ਚ ਲੱਗੇ ਸਮਾਰਟ ਮੀਟਰਾਂ ਨੂੰ ਪੁੱਟ ਕੇ ਬਿਜਲੀ ਦਫ਼ਤਰਾਂ ਦੇ ਵਿੱਚ KMM ਦੀਆਂ ਜਥੇਬੰਦੀਆਂ ਦੇ ਵੱਲੋਂ ਜਮ੍ਹਾਂ ਕਰਵਾ ਦਿੱਤਾ ਗਿਆ। ਇਹ ਕਿਸਾਨ ਆਖਦੇ ਨੇ ਸਮਾਰਟ ਮੀਟਰ ਲੋਕਾਂ ਦੀ ਲੁੱਟ ਹਨ, ਨਿੱਜੀਕਰਨ ਵੱਲ ਵਧਾਇਆ ਜਾ ਰਿਹਾ ਕਦਮ ਹੈ। ਸਮਾਰਟ ਮੀਟਰ ਆਮ ਮੀਟਰਾਂ ਦੇ ਨਾਲੋਂ ਤੇਜ਼ ਚੱਲਦੇ ਨੇ, ਵੱਧ ਯੂਨਿਟਾਂ ਵਿਖਾਉਂਦੇ ਹਨ, ਘੁਮਾਉਂਦੇ ਨੇ, ਵੱਧ ਯੂਨਿਟਾਂ ਬਣਾਉਂਦੇ ਨੇ, ਲੋਕਾਂ ਨੂੰ ਹੁੰਦਾ ਹੈ ਨੁਕਸਾਨ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਪ੍ਰੀਪੇਡ ਕਰ ਦਿੱਤਾ ਜਾਵੇਗਾ। ਪੈਸੇ ਪਵਾਓ, ਬਿਜਲੀ ਆਵੇਗੀ, ਪੈਸੇ ਖਤਮ, ਬਿਜਲੀ ਖਤਮ, ਕੱਟ ਦਿੱਤੀ ਜਾਵੇਗੀ। ਧੱਕਾ ਹੈ ਕੰਪਨੀਆਂ ਦੇ ਹਵਾਲੇ ਸਰਕਾਰ ਕਰਨ ਜਾ ਰਹੀ ਹੈ, ਲੋਕਾਂ ਨੂੰ ਬਰਦਾਸ਼ਤ ਨਹੀਂ ਕਰਾਂਗੇ। 5 ਫਰਵਰੀ ਵਾਲੇ ਦਿਨ ਮੰਤਰੀਆਂ ਅਤੇ ਵਿਧਾਇਕਾਂ ਦੇ ਘਰਾਂ ਦੇ ਅੱਗੇ ਇੱਕ ਦਿਨਾ ਰੋਸ ਧਰਨਾ ਦਿੱਤਾ ਜਾਵੇਗਾ। ਕਿਸਾਨ ਆਗੂਆਂ ਦੇ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ। ਸਰਵਣ ਸਿੰਘ ਪੰਧੇਰ ਨੇ ਇਹ ਜਾਣਕਾਰੀ ਦਿੱਤੀ ਹੈ। ਅਗਲੀ ਖਬਰ ਦੇ ਵੱਲ
ਹਾਂਜੀ, ਕਿ ਪੰਜਾਬ ਵਾਲਿਓ, ਇਹ ਤੁਸੀਂ ਸੁਣ ਹੀ ਚੁੱਕੇ ਹੋ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਮੰਨ ਲਓ ਲੀਡਰ ਉਹੀ ਹੁੰਦਾ ਜਿਹੜਾ ਜਨਤਾ ਦੇ ਪਿੱਛੇ ਲੱਗੇ, ਕਿਉਂਕਿ ਮੰਨ ਲਓ ਜਨਤਾ ਹੀ, ਆਮ ਜਨਤਾ ਹੀ ਲੀਡਰ ਬਣਾਉਣ ਵਾਲੀ ਆ। ਪੰਜਾਬ ਦੇ ਲੋਕ ਜਿਹੜੇ ਭੋਲੇ ਭਾਲੇ ਆ, ਮੰਨ ਲਓ ਜਿਹੜੇ ਮਗਰ ਲੱਗ ਜਾਂਦੇ ਆ, ਕਿਉਂਕਿ ਪੰਜਾਬ ਦੇ ਵਿੱਚ ਜੇ ਦੇਖੀਏ ਹੁਣ ਮੀਟਰਾਂ ਨੂੰ ਲੈ ਕੇ ਚਿੱਪ ਵਾਲਿਆਂ ਨੂੰ, ਪਹਿਲਾਂ ਵੀ ਮੈਂ ਕਈ ਵੀਡੀਓ ਪਾ ਚੁੱਕਿਆ ਵੀ ਸਾਰੇ ਪੰਜਾਬੀਆਂ ਨੂੰ ਅਲਰਟ ਕਰਦਾ ਮੈਂ ਤੇ ਵੀ ਸਾਰੇ ਪੰਜਾਬੀ ਮੰਨ ਲਓ ਅਲਰਟ ਹੋ ਜਾਓ, ਕਿਉਂਕਿ ਇਹ ਚਿੱਪ ਵਾਲੇ ਏਕਤਾ ਕਰਨੀ ਚਾਹੀਦੀ ਹੈ। ਜੇ ਚਿੱਪ ਵਾਲੇ ਮੀਟਰ ਲੱਗ ਗਏ, ਮੰਨ ਲਓ ਦੋ ਘੜੀ ਲਾਈਟ ਹੀ ਰਿਹਾ ਕਰੂਗੀ ਜਿੰਨਾ ਚਿਰ ਰੀਚਾਰਜ ਆ, ਕਿਉਂਕਿ ਉਦੋਂ ਬਾਅਦ ਲਾਈਟ ਨਹੀਂ ਰਹਿਣੀ, ਕਿਉਂਕਿ ਇਹ ਪ੍ਰਾਈਵੇਟ ਹੋ ਜਾਣਗੇ, ਬਿਜਲੀ ਪ੍ਰਾਈਵੇਟ ਸੌਂਪਣ ਜਾ ਰਹੀ ਆ ਪ੍ਰਾਈਵੇਟ ਕੰਪਨੀਆਂ ਨੂੰ ਜੋ ਸਰਕਾਰ ਆ ਗਈ। ਕਿਉਂਕਿ ਪੰਜਾਬ ਦੇ ਵਿੱਚ ਹੁਣ ਇੱਕ ਕਿਸਾਨ ਮਜ਼ਦੂਰਾਂ ਨੇ ਮੰਨ ਲਓ ਜਿਹੜਾ ਵਧੀਆ ਚੰਗੀ ਗੱਲ ਆ, ਨਿੱਜੀ ਤੌਰ ਤੇ ਏਕਾ ਕਰਿਆ ਵੀ ਜਿਹੜੇ ਚਿੱਪ ਵਾਲੇ ਮੀਟਰ ਆ ਪਟਾਏ ਜਾ ਰਹੇ ਹੈਗੇ, ਕਿਉਂਕਿ ਨਹੀਂ ਤਾਂ ਪੰਜਾਬ ਦੇ ਵਿੱਚ ਬਹੁਤ ਹੀ ਮੰਦਾ ਹਾਲ ਹੋ ਜੂਗਾ। ਪੰਜਾਬ ਦੇ ਲੋਕ ਜਿਹੜੇ ਭੋਲੇ ਭਾਲੇ ਆ, ਸਰਕਾਰ ਉਹਨਾਂ ਨੂੰ ਕਿੱਦਾਂ ਮਗਰ ਲਾਉਂਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਪੰਜਾਬੀਓ, ਜਿੱਥੋਂ ਤੱਕ ਜਾਂਦੀ ਆ, ਕਿਉਂਕਿ ਸਾਰਿਆਂ ਦਾ ਭਲਾ ਹੋਵੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ, ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ।